ਤੈਨੂੰ ਲਾਡਾਂ ਨਾਲ ਪਾਲਿਆ ਸੀ, ਤੈਨੂੰ ਚਾਵਾਂ ਨਾਲ ਪੜ੍ਹਾਇਆ ਸੀ। ਲਾਡਾਂ ਨਾਲ ਪਾਲਿਆ ਸੀ, ਤੈਨੂੰ ਚਾਵਾਂ ਨਾਲ ਪੜ੍ਹਾਇਆ ਸੀ। ਤੈਨੂੰ ਤੜਕੇ ਕਦੇ ਚੰਦਰੀਏ ਨੀ ਨਾ ਆਵਾਜ਼ ਮਾਰ ਉਠਾਇਆ ਸੀ। ਤੈਨੂੰ ਤੜਕੇ ਕਦੇ ਚੰਦਰੀਏ ਨੀ ਨਾ ਆਵਾਜ਼ ਮਾਰ ਉਠਾਇਆ ਸੀ। ਤੂੰ ਘਰ ਨੂੰ ਛੱਡ ਕੇ ਭੱਜ ਗਈ ਐ, ਮੋਹ ਛੱਡ ਗਈ ਬਾਬਲ ਅੰਮੀ ਦਾ। ਧੀ ਦੇਈ ਤਾਂ ਚੰਗੀ ਦਈ, ਕੀ ਕਰਨਾ ਧੀ ਨਿਕੰਮੀ ਦਾ। ਧੀ ਦੇਈ ਰੱਬ ਚੰਗੀ ਦਈ, ਕੀ ਕਰਨਾ ਧੀ ਨਿਕੰਮੀ ਦਾ। ਤੈਨੂੰ ਚਾਵਾਂ ਨਾਲ ਵਿਆਹੁਣਾ ਸੀ, ਤੇਰੇ ਵਿਆਹ ਤੇ ਗਿੱਧਾ ਪਾਉਣਾ ਸੀ। ਤੈਨੂੰ ਚਾਵਾਂ ਨਾਲ ਵਿਆਹੁਣਾ ਸੀ, ਤੇਰੇ ਵਿਆਹ ਤੇ ਗਿੱਧਾ ਪਾਉਣਾ ਸੀ। ਤੇਰੀ ਜੰਝ ਨੇ ਚੜ੍ਹ ਕੇ ਆਉਣਾ ਸੀ, ਤੈਨੂੰ ਡੋਲੀ ਦੇ ਵਿੱਚ ਪਾਉਣਾ ਸੀ। ਤੇਰੀ ਜੰਝ ਨੇ ਚੜ੍ਹ ਕੇ ਆਉਣਾ ਸੀ, ਤੈਨੂੰ ਡੋਲੀ ਦੇ ਵਿੱਚ ਪਾਉਣਾ ਸੀ। ਤੇਰੀ ਮਾਂ ਨੇ ਤੈਨੂੰ ਦੇਣਾ ਸੀ ਦਾਜ ਵੰਨ ਸਵੰਨੀ ਦਾ। ਰੱਬਾ ਧੀ ਦੇਈ ਤਾਂ ਚੰਗੀ ਦਈ, ਕੀ ਕਰਨਾ ਧੀ ਨਿਕੰਮੀ ਦਾ। ਧੀ ਦੇਈ ਤਾਂ ਚੰਗੀ ਦਈ, ਕੀ ਕਰਨਾ ਧੀ ਨਿਕੰਮੀ ਦਾ। ਜਿਹੜੀਆਂ ਭੱਜ ਕੇ ਵਿਆਹ ਕਰਾਉਂਦੀਆਂ ਨੇ, ਵੇਲੇ ਨੂੰ ਉਹ ਪਛਤਾਉਂਦੀਆਂ ਨੇ। ਭੱਜ ਕੇ ਵਿਆਹ ਕਰਾਉਂਦੀਆਂ ਨੇ, ਵੇਲੇ ਨੂੰ ਉਹ ਪਛਤਾਉਂਦੀਆਂ ਨੇ। ਉਹ ਤਾਂ ਹੀ ਤਾਂ ਹੀ ਰੋਂਦੀਆਂ ਨੇ, ਮਾਪਿਆਂ ਨੂੰ ਮਿਲਣਾ ਚਾਹੁੰਦੀਆਂ ਨੇ। ਤਾਂ ਹੀ ਤਾਂ ਹੀ ਰੋਂਦੀਆਂ ਨੇ, ਮਾਪਿਆਂ ਨੂੰ ਮਿਲਣਾ ਚਾਹੁੰਦੀਆਂ ਨੇ। ਜੇ ਮਾਪਿਆਂ ਦੇ ਨਾਲ ਵਰਤਣਾ ਏ ਤਾਂ ਮਾਪਿਆਂ ਦਾ ਕਹਿਣਾ ਮੰਨੀਦਾ। ਰੱਬਾ ਧੀ ਦੇਈ ਤਾਂ ਚੰਗੀ ਦਈ, ਕੀ ਕਰਨਾ ਧੀ ਨਿਕੰਮੀ ਦਾ। ਧੀ ਦੇਈ ਤਾਂ ਚੰਗੀ ਦਈ, ਕੀ ਕਰਨਾ ਧੀ ਨਿਕੰਮੀ ਦਾ। ਇਸੇ ਕਰਕੇ ਤਾਂ ਮਾਪੇ ਧੀਆਂ ਕੁੱਖਾਂ ਵਿੱਚ ਕਤਲ ਕਰਾਉਂਦੇ ਨੇ। ਇਸੇ ਕਰਕੇ ਤਾਂ ਮਾਪੇ ਧੀਆਂ ਕੁੱਖਾਂ ਵਿੱਚ ਕਤਲ ਕਰਾਉਂਦੇ ਨੇ। ਇੱਜ਼ਤ ਨਾ ਸਾਡੀ ਖਰਾਬ ਹੋਵੇ ਤਾਈਓ ਧੀਆਂ ਜੰਮਣੋਂ ਡਰਦੇ ਨੇ। ਇੱਜ਼ਤ ਨਾ ਸਾਡੀ ਖਰਾਬ ਹੋਵੇ ਤਾਈਓ ਧੀਆਂ ਜੰਮਣੋਂ ਡਰਦੇ ਨੇ। ਤਾਈਓ ਵਿਸ਼ਵਾਸ ਖਤਮ ਹੋਇਆ, ਵਿਸ਼ਵਾਸ ਨਾ ਧੀ ਜੰਮੀ ਦਾ।
ਰੱਬਾ ਧੀ ਦੇਈ ਤਾਂ ਚੰਗੀ ਦੇਈ, ਕੀ ਕਰਨਾ ਧੀ ਨਿਕੰਮੀ ਦਾ। ਧੀ ਦੇਈ ਤਾਂ ਚੰਗੀ ਦੇਈ, ਕੀ ਕਰਨਾ ਧੀ ਨਿਕੰਮੀ ਦਾ। ਜਿਹੜੀ ਘਰ ਦੇ ਵਿੱਚੋਂ ਭੱਜ ਗਈ, ਉਹਦੇ ਪਿੱਛੇ ਕਦੇ ਨਹੀਂ ਜਾਈਦਾ। ਜਿਹੜੀ ਘਰ ਦੇ ਵਿੱਚੋਂ ਭੱਜ ਗਈ, ਉਹਦੇ ਪਿੱਛੇ ਕਦੇ ਨਹੀਂ ਜਾਈਦਾ। ਘਰ ਲਿਆ ਕੇ ਕੀ ਕਰਨੀ ਧੀ ਬੇਦਖਲੀ ਉਹਨੂੰ ਲਿਖਾਈਦਾ। ਘਰ ਲਿਆ ਕੇ ਕੀ ਕਰਨੀ ਧੀ ਬੇਦਖਲੀ ਉਹਨੂੰ ਲਿਖਾਈਦਾ। ਆਪਣੇ ਵੱਲੋਂ ਉਹ ਮਰ ਮੁੱਕ ਗਈ, ਆਪਣੇ ਵੱਲੋਂ ਉਹ ਮਰ ਮੁੱਕ ਗਈ, ਉਹਦਾ ਉਸ ਦਿਨ ਹੀ ਕੜਾ ਪਨਾਈਦਾ। ਰੱਬਾ ਧੀ ਦੇਈ ਤਾਂ ਚੰਗੀ ਦੇਈ, ਕੀ ਕਰਨਾ ਧੀ ਨਿਕੰਮੀ ਦਾ। ਧੀ ਦੇਈ ਤਾਂ ਚੰਗੀ ਦੇਈ, ਕੀ ਕਰਨਾ ਧੀ ਨਿਕੰਮੀ ਦਾ।